ਵਾਰਿਸ ਬੁੱਲ੍ਹੇ ਵਰਗੇ ਬੈਠੇ ਹੰਸ ਵਿਸਾਰ ਪੰਜਾਬੀ ਨੇ। ਕਿਸ ਤਰ੍ਹਾਂ ਆਖਾਂ ਮਾਂ ਬੋਲੀ ਦੇ ਬਰਖ਼ੁਰਦਾਰ ਪੰਜਾਬੀ ਨੇ। ਬਾਲਾਂ ਦੇ ਮੂੰਹ ਜਿਹੜੇ ਅੱਖਰ ਚੋਗੇ ਵਾਂਗੂੰ ਦੇਣੇ ਸਨ, ਉਹਨਾਂ ਬਦਲੇ ਫੜਫੜੇ ਉੱਭੜ ਤੁੰਨਦੇ ਯਾਰ ਪੰਜਾਬੀ ਨੇ। ਅਚਨਚੇਤ ਵੀ ਨਾ ਲਾਵੀਂ ਮੇਰੇ ਮੱਥੇ ਉਹਨਾਂ ਨੂੰ, ਅਚਨਚੇਤ ਵੀ ਨਾ ਲਾਵੀਂ ਮੇਰੇ ਮੱਥੇ ਉਹਨਾਂ ਨੂੰ, ਜਿਹੜੇ ਵੀ ਇਸ ਧਰਤੀ ਉੱਤੇ ਬਦਬੂਦਾਰ ਪੰਜਾਬੀ ਨੇ। ਉੱਧਰ ਉੱਧਰ ਕਰਾਂ ਸਲਾਮਾਂ ਦਿਲ ਦੀ ਦੁਨੀਆ ਕਹਿੰਦੀ ਏ, ਜਿੱਧਰ ਜਿੱਧਰ ਜਾਂਦੇ ਮੇਰੇ ਬਾਕਿਰਦਾਰ ਪੰਜਾਬੀ ਨੇ। ਕੰਡ ਕਦੇ ਨਾ ਲੱਗੇ ਰੱਬਾ ਵਿੱਚ ਮੈਦਾਨੇ ਉਹਨਾਂ ਦੀ, ਜਿਹੜੇ ਆਪਣੀ ਮਾਂ ਬੋਲੀ ਦੇ ਖਿਦਮਤਗਾਰ ਪੰਜਾਬੀ ਨੇ। ਖ਼ਵਾਜਾ ਫ਼ਰੀਦ ਮੁਹੰਮਦ ਵਾਰਿਸ ਨਾਨਕ ਬੁੱਲ੍ਹਾ ਬਾਹੂ ਲਾਲ, ਇਹ ਪੰਜਾਬੀ ਉੱਚੇ ਸੁੱਚੇ ਇਹ ਸਰਦਾਰ ਪੰਜਾਬੀ ਨੇ। ਆਪਣੀ ਬੋਲੀ ਬੋਲਣ ਵੇਲੇ ਜਿਨ੍ਹਾਂ ਦਾ ਸਾਹ ਘੁੱਟਦਾ ਏ, baba Najmi ਦੇ ਦੇ ਫ਼ਤਵਾ ਉਹ ਗੱਦਾਰ ਪੰਜਾਬੀ ਨੇ। Baba Najmi ਦੇ ਦੇ ਫ਼ਤਵਾ ਉਹ ਗੱਦਾਰ ਪੰਜਾਬੀ ਨੇ।